ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ।
ਦੋ ਚੌਕੀ ਆ ਜੇ ਮੂੰਹ ਵੀਰ।
ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਸੱਜਣੋਂ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਹੋ, ਦੱਬ ਕੇ ਸ਼ੇਅਰ ਕਰਿਓ, ਹੋਰ ਹੀ ਕਿਸੇ ਦਾ ਫਾਇਦਾ ਆ ਜਾਏ, ਕੋਈ ਆਪਣੀ ਮਾਤੜ ਜਿਹੜੀ ਖਰੀਦਦਾਰੀ ਕਰ ਸਕੇ। ਅੱਜ ਦੀ ਆਪਣੀ ਵਿਜ਼ਿਟ ਪਹੁੰਚੇ ਆ ਠੱਠੀਆਂ ਮਹੰਤਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਅਰਸ਼ ਦੇ ਫਾਰਮ ਤੇ ਪਹੁੰਚੇ ਆ। ਕਰਦੇ ਆ ਵਧੇਰੇ ਜਾਣਕਾਰੀ ਸਾਂਝੀ। ਨਰਕ ਪਰਖ ਤਸੱਲੀ ਕਰਕੇ ਆਪਣੀ ਖਰੀਦਦਾਰੀ ਕਰਿਆ ਕਰੋ, ਠੀਕ ਹੈ ਜੀ। ਤੇ ਆਓ ਕਰੀਏ ਡਿਟੇਲ। ਬਾਈ ਅਰਸ਼, ਸਤਿ ਸ੍ਰੀ ਅਕਾਲ, ਕਿੱਦਾਂ, ਠੀਕ ਏ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਕਿਰਪਾ ਤੁਹਾਡੀ ਜੀ।
ਮੈਂ ਕਿਹਾ ਜੀ ਅੱਜ ਸੋਚਿਆ ਪਹਿਲੋਂ ਆਪਾਂ ਵੀਡੀਓ ਦੇ ਵਿੱਚ ਧਾਰਾ ਮਰਵਾਈਏ ਨਾ, ਕੋਈ ਭੈਣ ਭਰਾ ਦੂਰੋਂ ਨੇੜਿਓਂ ਆਉਣਾ ਹੈ, ਅਗਲੇ ਨੂੰ ਪਤਾ ਹੋਵੇ ਕੀ ਚੀਜ਼ ਦਿੰਦੇ ਪਏ ਹਨਾ।
ਹਾਂਜੀ ਹਾਂਜੀ ਹਾਂਜੀ, ਬਸ ਜੀ ਬਸ, ਦੂਰ ਨਹੀਂ, ਬਸ। ਹਾਂ
ਮਗਰੋਂ ਤੇ ਅੱਜ ਜਿਹੜੀ ਸ਼ੁਰੂਆਤ ਤੇ ਆਪਾਂ ਧਾਰਾ ਮਰਵਾਵਾਂਗੇ ਤੇ ਪਸਮਾ ਪਸਮੂ ਵੇਖ ਲਓ ਝੋਟੀ ਨੇ ਕਿਵੇਂ ਕੱਢ ਰਿਹਾ। ਬਾਕੀ ਨਾਲ ਨਾਲ ਡਿਟੇਲ ਲਵਾਂਗੇ, ਬਣੇ ਰਹੋ ਐਂਡ ਤੱਕ, ਠੀਕ ਆ।
ਵੇਖੋ ਭਾਈ ਸੰਧੂ ਸਾਹਿਬ,
ਹੂੰ ਥਣ ਵਾਲਾ ਅਰਸ਼ ਬੜਾ ਸੋਹਣਾ ਕੱਢ ਲਿਆ ਨਾ, ਠੀਕ ਆ, ਕਿਆ ਬਾਤ ਹੈ ਹਨਾ, ਚੰਗੀ ਆ ਕੱਟੀ।
ਬਹੁਤ ਵਧੀਆ, ਬਹੁਤ ਵਧੀਆ
ਪਹਿਲਾ ਸੂਆ ਹੀ ਪਲੂਣ ਸੂਈ ਆ ਨਾ।
ਭਾਜੀ। ਪਹਿਲਾ ਸੂਆ ਜੀ,
ਵਾਹ ਯਾਰ, ਆ ਕਿਆ ਲਾਤਾ ਆ।
ਤੀਜੀ ਚਵਾਈ ਹੈ ਸੰਧੂ ਸਾਹਿਬ।
ਤੀਜੀ ਚਵਾਈ ਆ, ਅਜੇ ਬੌਲਾ
ਹਾਂਜੀ ਹਾਂਜੀ, ਤੀਜੀ ਚਵਾਈ ਜੋ ਸਵੇਰ ਦੀ
ਹਨਾ। ਬਸ ਕਰ ਅਰਸ਼, ਸੋਹਣਾ ਤੇਰੀ ਚੀਜ਼ ਤੇ।
ਵੀਰ, ਚੌਗੀ ਹੋਏ ਦੰਦਾਂ ਨੂੰ।
ਹਾਂ, ਬਹਿ ਜਾਓ ਇੱਕ ਥੱਲੇ।
ਮੈਂ ਨਾ ਕੋਈ ਚੱਕਰ ਨਹੀਂ ਲਓ ਸ਼ਾਹ ਜੀ, ਭਾਵੇਂ ਨਿੱਧਰੇ ਸੁੱਟ ਕੇ ਰੱਸਾ ਚੋਈ ਜਾਓ ਸ਼ਾਹ ਜੀ।
ਹੂੰ ਇੱਥੇ ਬਹਿ ਕੇ ਵਿਖਾ ਕਰ ਥਣ ਥੁਣੇ ਕਰਾਂ ਨਾ ਥੱਲੇ, ਇਧਰ ਨੂੰ ਮੁਖੜਾ ਕਰ। ਵਾਹ ਜੀ, ਕੀ ਬਾਤ ਹੈ, ਮਾਰ ਦੇ ਤਰ। ਠੀਕ ਹੈ, ਓਕੇ ਆ। ਸੋਹਣਾ ਤੇ ਨਾੜੂ ਵੀ ਬੱਚੇ ਦਾ ਨਾਲ ਹੀ ਹਨਾ ਅਰਸ਼।
ਵੀਰ ਜੀ ਤੀਜੀ ਚਵਾਈ ਹੈ ਜੀ ਸੰਧੂ ਸਾਹਿਬ, ਤੀਜੀ ਚਵਾਈ ਵੇਖੋ ਜੀ, ਆਹ ਮੂੰਹ ਵੇਖੋ ਬੱਚੇ ਦਾ, ਆਹ ਵੇਖੋ ਜੀ, ਇਹ ਲਾਲ ਦੰਦ ਦਾ।
ਹਾਂ, ਨਾੜੂ ਨਾਲ ਹੀ ਆ ਬੱਚੇ ਦਾ ਹੋਵੇ। ਹੂੰ ਹਾਂ ਹਾਂ, ਬਿਲਕੁਲ ਨਾਲ।
ਹਾਂਜੀ, ਤੀਜੀ ਚਵਾਈ ਹੈ ਸੰਧੂ ਸਾਹਿਬ।
ਥਣ ਬੜਾ ਸੋਹਣਾ ਲੱਗਾ ਅਰਸ਼ ਹਨਾ ਝੋਟੀ ਨੂੰ, ਕੀ ਬਾਤ ਹੈ।
ਹਾਂਜੀ, ਬਹੁਤ ਜ਼ਿਆਦਾ ਵੀਰ ਜੀ।
ਹੂੰ
ਵੀਰੇ ਆਪਾਂ ਡੱਬ ਵਾਲੀਆਂ ਲਈਆਂ ਤਿੰਨ ਕੱਟੀਆਂ, ਦੋ ਵੇਚ ਗਈਆਂ ਹੋਈਆਂ ਜੀ।
ਅੱਛਾ ਅੱਛਾ।
ਹਾਂ,
ਤੇ ਬਾਈ ਅਰਸ਼ ਫਿਰ ਖੋਲ ਕੇ ਤੋਰਾ ਤਰਾ ਕਰਾਈਏ ਚੈੱਕ। ਪਹਿਲਾਂ ਨਾ ਨਾਮ ਐਡਰੈਸ ਦੱਸ ਦਈਏ ਸਾਰੇ ਭੈਣ ਭਰਾਵਾਂ ਨੂੰ ਆਪਣੇ ਨੂੰ।
ਨਾ ਹੀ ਅਰਸ਼ਦੀਪ ਸਿੰਘ, ਪਿੰਡ ਠੱਠੀਆਂ ਮਹੰਤਾ, ਜ਼ਿਲ੍ਹਾ ਵੀ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂ, ਮੋਬਾਈਲ ਨੰਬਰ ਕੀ ਵੀਰੇ?
ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ।
ਠੀਕ ਆ। ਤੇ ਚੌਕੀ ਆ?
ਚੌਗੀ ਹੈ ਵੀ ਸੰਧੂ ਸਾਹਿਬ ਦੰਦਾਂ ਜੀ। ਹਾਂਜੀ ਵੀਰ ਜੀ, ਪਹਿਲਾਂ ਨਾ ਕੱਟੀ ਹੈ ਜੀ।
ਨਹੀਂ ਹੈਗੀ ਤੇ ਪਹਿਲਣ ਆ।
ਹਾਂਜੀ,
ਤੋਰਾ ਕਰਵਾਈਏ ਚੈੱਕ। ਸੱਜਣੋ ਮਾਲਵੇ ਦੀ ਮਲਵੈਣ ਆ, ਹਰਿਆਣੇ ਦੀ ਕੱਟੀ ਆ, ਕਿਉਂਕਿ ਹਰਿਆਣੇ ਹਰਿਆਣਾ ਹੀ ਆ ਜਾਂਦਾ ਜਿਹੜਾ ਡੱਬ ਵਾਲੀ ਉਧਰ ਹਰਿਆਣਾ ਨਾ, ਉਹ ਹਰਿਆਣੇ ਦੇ ਵਿੱਚ ਹੀ ਆ ਜਾਂਦਾ ਏ, ਕਿਉਂਕਿ ਪੰਜਾਬ 'ਚ ਨਹੀਂ ਆਉਂਦਾ।
ਹਰਿਆਣੇ ਲਈ ਆਪਾਂ ਸ਼ਾਹ ਜੀ। ਹਾਂਜੀ ਹਾਂਜੀ, ਬਸ
ਤੇ ਬਾਕੀ ਕੱਟੀ ਚੰਗੀ ਆ। ਅਰਸ਼ ਬਾਈ ਕੋਲ ਦੁੱਧ ਪੱਕਾ ਕਿੰਨਾ ਦੱਸਿਆ ਜੀ?
ਵੀਰ ਜੀ, ਵਿਖਾਵਾ ਦੇ ਬੋਲੀ ਦਾ ਦਸ ਕਿਲੋ ਦਾ ਕਰ ਦਿੰਦੀ, ਪਰ ਆਪਾਂ ਅੱਠ ਕਿਲੋ ਕਹਿ ਕੇ ਦੇਣੀ ਵੀਰ ਜੀ, ਤੀਜੀ ਚਵਾਈ ਆ।
ਅੱਛਾ, ਇਹ ਉਂਝ ਬੌਲੀ ਦਸ ਕਿਲੋ ਹੈਗੀ ਆ, ਤੇ ਆਪਾਂ ਭਾਵੇਂ ਕੋਈ ਅੱਠ ਤੇ ਲੈ ਜਾਏ ਭਾਵੇਂ ਨੌ ਤੇ ਲੈ ਜਾਏ ਹਨਾ।
ਹਾਂਜੀ ਵੀਰ ਜੀ, ਵੀਰ ਜੀ ਆਪਾਂ ਅੱਠ ਦੀ ਕਹਾਂਗੇ, ਵਿਖਾਵਾ ਦਸ ਕਿਲੋ ਬੋਲੀ ਦਾ ਹੈਗਾ।
ਸਿੰਘ ਸੁੰਗ ਚੰਗਾ ਕਿੰਗਰਿਆਂ ਵਾਲਾ। ਵਾਹ, ਕੱਦ ਹੀ ਬੜਾ ਸੋਹਣਾ ਝੋਟੀ ਨੂੰ ਲੱਗਾ ਹੈ।
ਕੱਦ ਵਜਨ ਬੜਾ ਫੁੱਲ ਵੱਡਾ, ਪਹਿਲਾਂ ਤੇ ਲੱਗਦੀ ਨਹੀਂ ਲੱਗਦੀ ਤੇ।
ਵੀਰ ਜੀ ਬਹੁਤ ਜ਼ਿਆਦਾ ਚੰਗੀ, ਜਿੰਨੀ ਚੰਗੀ ਚੋ ਇਹਦੇ ਵੀਰ ਜੀ ਜਵਾਨ ਹੋਣਾ, ਇੱਥੇ ਹੋਣਾ ਇਹਨੇ।
ਹੂੰ ਹਾਂ, ਅਜੇ ਚਾਰ ਦੰਦ ਆ ਕੱਟੀ।
ਹਾਂਜੀ ਵੀਰ ਜੀ, ਹਾਂਜੀ।
ਜੇ ਭੁਲੇਖਾ ਦੂਜਣਾ ਦਾ ਪਾਉਂਦੀ ਨਾ, ਹਾਂ ਭੁਲੇਖਾ ਦੂਜਣਾ ਦਾ ਪਾਉਂਦੀ ਆ।
ਪਾਉਂਦੀ ਪਾਉਂਦੀ ਸੰਧੂ ਸਾਹਿਬ ਪਾਉਂਦੀ। ਆ ਸੰਧੂ ਸਾਹਿਬ ਦੋ ਢਾਈ ਕਿਲੋ ਕੱਲੀ ਗਾੜੀ ਹੈ ਜੀ।
ਦੋ ਢਾਈ ਕਿਲੋ ਇਹ ਫਿਰ ਦੁੱਧ ਪੰਦਰਾਂ ਚ ਵਾਜੋ, ਜੇ ਦੋ ਢਾਈ ਕਿਲੋ ਗਾੜ ਹੋਈ ਨਾ, ਹਾਂ ਹੂੰ ਫਿਰ ਦੁੱਧ ਚੌਦਾਂ ਪੰਦਰਾਂ ਕਿਲੋ ਜਿਹੜਾ ਭਾਂਡੇ 'ਚ ਪਾਊਗੀ ਪਹਿਲਣ ਕੱਟੀ।
ਹਾਂਜੀ, ਮੈਂ ਨਾ ਚਵਾਉ ਸੰਧੂ ਸਾਹਿਬ ਵੀਰ ਜੀ, ਭਾਵੇਂ ਕੋਈ ਮਿਲ ਲਿਆ ਆ ਕੇ। ਹਾਂ, ਆਪਾਂ ਕਿਹੜਾ ਝੂਠ ਮਾਰਨਾ। ਹਾਂਜੀ ਸੰਧੂ ਸਾਹਿਬ, ਇਹ ਤੀਜੀ ਚਵਾਈ ਆ ਸੰਧੂ ਸਾਹਿਬ, ਨਾੜੂ ਨਾਲ ਜੋ ਆਹ ਵੇਖੋ
ਅੱਛਾ ਹਾਂ, ਨਾੜੂ ਦੇ ਬੱਚੇ ਦਾ ਨਾਲ ਆ, ਉਹ ਵੇਖ ਲਿਆ।
ਸੰਧੂ ਸਾਹਿਬ, ਕੋਈ ਟਾਈਮ ਦੇਣਾ ਸਾਢੇ ਸੱਤ ਦੀ ਸਵੇਰ ਦੀ ਚਵਾਈ ਉਹ ਕੱਟੀ ਦੀ।
ਹਾਂ ਨਹੀਂ ਚੰਗੀ ਆ ਕੱਟੀ, ਪੂਰੀ ਚਮਕ ਦਮਕ ਵਾਲੀ ਆ, ਕਿਆ ਬਾਤ ਹੈ।
ਆ ਵੇਖੋ
ਨਹੀਂ ਸੋਹਣੀ ਤੇ ਜੀਂਦੀ ਰਵੇ, ਜਿੰਦੇ ਘਰੇ ਜਾਵੇ ਉਹਨੂੰ ਭਾਗ ਲਾਵੇ। ਤੇ ਬਾਈ ਅਰਸ਼ ਕਰਦੇ ਫਿਰ ਕੀਮਤ ਅੱਜ ਖੁੱਲੇ ਦਿਲ ਨਾਲ ਛੱਡ ਦੇ ਡੇਢ ਲੱਖ ਤੇ ਕਿੰਨੇ ਦੀ ਦੇਣੀ ਆਪਾਂ?
ਸੰਧੂ ਸਾਹਿਬ, ਚੇਤੇ ਕਰੋ ਜਿਹੜਾ ਕੱਟੀ ਖੜੂਗਾ। ਸੰਧੂ ਸਾਹਿਬ ਮੁੱਲ ਦਾ ਡੇਢ ਲੱਖ ਰੁਪਏ, ਤੁਹਾਡਾ ਮਾਨਦਾਨ ਸਿਰਫ ਇੱਕ ਦਸ ਹਜ਼ਾਰ ਰੁਪਏ ਦਾ ਹੋਊ।
ਇਹ ਇੱਕ ਚਾਲੀ ਨਹੀਂ ਹੋਰ ਕਰਦੇ, ਨਹੀਂ ਕਰਦੇ, ਪੰਜ ਹੋਰ ਕਰਦੇ, ਅਰਸ਼ ਕਰਦੇ ਨਾ ਜਿੱਦ ਕਰ, ਨਾ ਜਿੱਦ ਕਰ, ਨਹੀਂ ਪਹੁੰਚ ਨਾ ਕਰ, ਆਪੇ ਲੈ ਜਾਣਗੇ।
ਹਾਂ ਨਹੀਂ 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 ਸੰਧੂ ਸਾਹਿਬ, ਨਹੀਂ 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 ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਤੋਂ। ਨਹੀਂ ਨਹੀਂ ਨਹੀਂ
ਆਸ ਤਾਂ ਹੀ ਜਾਣਦੇ। ਥਾਨ ਬੜਾ ਫਲਾ ਕੇ ਬਣਾਇਆ ਹਨਾ।
ਨਹੀਂ,
ਕਿੰਨੇ ਦੀ ਫਿਰ ਜਾਇਜ਼ ਹੋਰ?
ਜੋ ਤੁਹਾਨੂੰ ਕਹਿ ਤਾ।
ਨਹੀਂ ਹੋਰ ਕਰ ਦੇ, ਆਖ ਲੱਗ ਜਾ ਦੋ ਹਜ਼ਾਰ ਕਰ ਦੇ, ਅਠੱਤੀ ਦੀ ਦੇ ਦੇ, ਠੀਕ ਹੈ।
ਨਹੀਂ ਨਹੀਂ, ਇਹ ਤੋਂ ਮਾਨ ਨਹੀਂ ਹੋਣਾ। ਨਹੀਂ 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 ਨਹੀਂ। ਹੈਲੋ ਚਾਚਾ, ਇੱਕ ਮਿੰਟ ਵੇਟ ਕਰਿਓ।
ਹਾਂ ਅਠੱਤੀ ਹਜ਼ਾਰ ਦੀ ਕਰ ਦੇ, ਠੀਕ ਹੈ ਸੱਜਣੋ ਅਠੱਤੀ ਹਜ਼ਾਰ ਦੀ ਜਿਹੜੀ ਮਿਲ ਜੂਗੀ, ਇੱਕ ਲੱਖ ਅਠੱਤੀ ਹਜ਼ਾਰ ਦੇ ਜਿਹੜੀ ਜੈਸ ਨੋ ਕੀਤੀ ਆ ਵੀਰ ਅਰਸ਼ ਨੇ, ਠੀਕ ਆ।
ਠੀਕ ਹੈ, ਦੇ ਦਾਂਗੇ। ਪਹੁੰਚ ਨਹੀਂ ਜੋ, ਪਰ ਕੋਈ ਪਹੁੰਚ ਕੇ ਕੋਈ ਪਹੁੰਚ ਜਾਣਾ ਆਖੇ। ਹਾਂਜੀ ਹਾਂਜੀ
ਤੇ ਕੱਟੀ ਚੰਗੀ ਆ ਕਿਉਂਕਿ ਹਾਂ ਦੁੱਧ ਜਿਹੜਾ ਇਹ ਪੰਦਰਾਂ ਕਿਲੋ ਬੜੇ ਆਰਾਮ ਨਾਲ ਪਾਊਗੀ।
ਵੀਰ ਜੀ, ਬਹੁਤ ਜ਼ਿਆਦਾ ਚੰਗੀ ਕੱਟੀ ਸ਼ਾਹੀ ਵੀਰ ਜੀ। ਇੱਧਰ ਵੇਖੋ,
ਹਾਂ
ਪੰਡੇ ਹੀ ਪਾਈ ਫਿਰਦੀ ਸੰਧੂ ਸਾਹਿਬ।
ਹਾਂ ਹਾਂ ਪੰਡਾਂ ਹੀ ਪੰਡਾਂ ਹੀ ਪੰਦਰਾਂ ਕਿਲੋ ਦੇ ਬੜੇ ਤਰੀਕੇ ਨਾਲ ਜਿਹੜਾ ਦੁੱਧ ਆਰਾਮਦਾਰੀ ਨਾਲ ਚੌਦਾਂ ਪੰਦਰਾਂ ਪਾਊਗੀ। ਕੱਟੀ ਚੰਗੀ ਆ, ਕਿਉਂਕਿ ਜੇ ਪੈਸੇ ਵੀਰ ਨੇ ਮੰਗੇ ਆ ਨਾ ਤੇ ਚੀਜ਼ ਦੇ ਮੰਗੇ ਸੋਨੇ ਦੇ, ਤੇ ਜੇ ਫੇਸ ਕੁਆਲਿਟੀ ਦਾ ਵੀ ਅੱਗੋਂ ਹਿਸਾਬ ਲਾਓਗੀ।
ਵੀਰ ਜੀ ਸੋਨੇ ਦੇ ਮੰਗੇ ਆ,
ਸਿੰਗ ਵੇਖੋ ਕਿੱਡਾ ਸੋਹਣਾ ਲੱਗਾ ਕਿੰਗਰਿਆਂ ਵਾਲਾ ਹਨਾ।
ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ, ਬਹੁਤ ਜ਼ਿਆਦਾ ਚੰਗੀ। ਜਿੱਦਾਂ ਮਰਜ਼ੀ ਕੋਈ ਨਿਆਣਾ ਚੋਈ, ਨਿੱਧਰੇ ਰੱਸਾ ਸੁੱਟ, ਨਿੱਧਰੇ ਰੱਸਾ ਸੁੱਟ ਕੇ ਚੋਈ ਜਾਵੇ ਸੰਧੂ ਸਾਹਿਬ।
ਇੱਧਰ ਨੂੰ ਸਿੰਗ ਵਿਖਾ ਇੱਧਰ ਨੂੰ ਮੇਰਾ ਭਰਾ। ਹਾਂ ਵਾਕਈ ਓਏ, ਵਾਕਈ ਸਿੰਗ ਬੜਾ ਸੋਹਣਾ ਲੱਗਾ ਕਰਮ ਵਾਲੀ, ਗੋਲ ਸਿੰਗ ਲਾ।
ਕੋਈ ਕੋਕੀਆਂ ਜੜੀਆਂ ਪਈਆਂ ਸੰਧੂ ਸਾਹਿਬ। ਸੰਧੂ ਸਾਹਿਬ ਆਪਾਂ ਤੁਹਾਨੂੰ ਪਤਾ ਮਾਲ ਸਹੀ ਵੇਚਦੇ ਆ, ਵੇਚ ਵੀ ਆਪਣਾ ਛੇਤੀ ਜਾਂਦਾ ਇਸੇ ਕਰਕੇ।
ਹੂੰ ਹੂੰ ਠੀਕ ਆ। ਤੋਰ ਦੇ ਪਰਾਂ ਨੂੰ, ਤੋਰ ਦੇ ਕਰੇ। ਵਾਹ ਚੰਗੀ ਆ, ਖੂਬਸੂਰਤ ਆ ਸਾਰੀ। ਸੱਜਣੋਂ ਖਰੀਦਦਾਰੀ ਕਰਿਓ, ਚੀਜ਼ ਦੇ ਪੈਸੇ ਮੰਗੇ ਜਾਂਦੇ, ਜੇ ਚੀਜ਼ ਚੰਗੀ ਆ ਤੇ ਫਿਰ ਹੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।